ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਗੋਪੀ ਜੀਰਾ ਵਾਲਾ ਲੈ ਕੇ ਹਾਜ਼ਰ ਹਾਂ ਜੀ। ਰੋਡਵੇਜ ਦੀ ਇਹ ਲਾਰੀ, ਜਿਹਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਇਆ ਜਾ ਰਿਹਾ ਹੈ, ਇਹ ਲਾਰੀ ਦਾ ਡਰਾਈਵਰ ਅੱਜ ਰੋਂਗ ਸਾਈਡ ਸਾਡੀ ਪੱਤਰਕਾਰ ਦਰਸ਼ਨ ਕੌਰ ਜੀ ਨੂੰ ਫੇਟ ਮਾਰਨ ਤੋਂ ਤਾਂ ਚਲੋ ਬਚਾ ਰਹਿ ਗਿਆ, ਮਤਲਬ ਟੱਕਰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਬਚ ਗਏ।
ਆਹ ਵੇਖੋ ਜੀ ਵੀਰ, ਸਰਕਾਰੀ ਬੱਸ ਰੋਂਗ ਸਾਈਡ ਲੈ ਕੇ ਆਇਆ, ਹੁਣੇ ਮਾਰ ਕੇ ਸਿੱਟ ਦੇਣ ਲੱਗਾ ਸੀ। ਬਹੁਤ ਫਾਸਟ ਆ ਰਿਹਾ ਵਾ।
ਬਚਾਅ ਹੋਣ ਦਾ ਤਾਂ ਕਾਰਨ ਸਿਰਫ ਉਹਨਾਂ ਦੀ ਮੁਸਤੈਦੀ ਰਹਿ ਗਈ। ਇਹ ਦੇਖੋ, ਉਹਨਾਂ ਨੇ ਟੱਕਰ ਹੋਣ ਤੋਂ ਬਾਅਦ ਤੁਰੰਤ ਦਵਾ ਫੌਰਨ ਹੀ ਆਪਣੇ ਕੈਮਰੇ ਨਾਲ ਇਸ ਨੂੰ ਰਿਕਾਰਡ ਕੀਤਾ ਹੈ। ਇਹ ਦੇਖੋ ਕਿਵੇਂ ਰੋਂਗ ਸਾਈਡ ਤੋਂ ਬੱਸ ਫਿਰ ਉਹਨੇ ਰਾਈਟ ਸਾਈਡ ਲੈ ਲਈ ਔਰ ਪਬਲਿਕ ਨੇ ਵੀ ਹੰਗਾਰਾ ਭਰਿਆ ਔਰ ਪਬਲਿਕ ਜਿਹੜੇ ਚਸ਼ਮਦੀਦ ਮੌਕੇ ਦੇ ਗਵਾਹ ਸਨ, ਉਹਨਾਂ ਨੇ ਵੀ ਦੱਸਿਆ।
ਆਹ ਵੇਖੋ ਜੀ ਵੀਰ, ਸਰਕਾਰੀ ਬੱਸ ਰੋਂਗ ਸਾਈਡ ਲੈ ਕੇ ਆਇਆ, ਹੁਣੇ ਮਾਰ ਕੇ ਸਿੱਟ ਦੇਣ ਲੱਗਾ ਸੀ। ਬਹੁਤ ਫਾਸਟ ਆ ਰਿਹਾ ਵਾ। ਆਹ ਨੰਬਰ ਆ ਬੱਸ ਦਾ, ਚੜਾਉਣੀ ਹੈ ਨੈਟ ਤੇ ਹੁਣੇ। ਆਹ ਵੇਖੋ, ਹੁਣ ਦੂਜੇ ਸਾਈਡ ਤੇ ਕਰਨ ਲੱਗਾ ਵਾ ਇਹ ਵੀਰ। ਹੈਂ, ਇਹ ਮਾਰ ਦੇਣ ਲੱਗਾ ਸੀ। ਵੀਰ ਜੀ, ਇਹ ਕਿਹਦਾ ਕਸੂਰ ਆ? ਕਿ ਕਿਹੜੀ ਸਾਈਡ ਤੇ ਆਉਣ ਡਿਆ ਸੀਗਾ?
ਗਲਤ ਹੈ ਬੱਸ ਵਾਲਾ।
ਹਾਂ, ਮੈਂ ਨਾ ਇੱਧਰ ਨੂੰ ਕਰਦੀ ਤੇ।
ਤੁਸੀਂ ਦੇਖਿਆ ਕਿ ਚਸ਼ਮਦੀਦਾਂ ਨੇ ਵੀ ਕਿਵੇਂ ਕਿਹਾ ਹੈ ਕਿ ਗਲਤੀ ਬੱਸ ਵਾਲੇ ਦੀ ਹੈ। ਬਿਲਕੁਲ, ਅਸੀਂ ਰੋਡਵੇਜ ਔਰ ਪੈਪਸੂ ਟਰਾਂਸਪੋਰਟ ਦੇ ਸਾਰੇ ਮੁੱਖ ਅਫਸਰਾਂ ਨੂੰ ਔਰ ਅਪੀਲ ਕਰਦੇ ਹਾਂ ਕਿ ਇਸ ਡਰਾਈਵਰ ਨੂੰ ਪਲੀਜ਼ ਥੋੜ੍ਹੀ ਜਿਹੀ ਹਦਾਇਤ ਕੀਤੀ ਜਾਵੇ ਔਰ ਇਸ ਨੂੰ ਸਿਖਾਇਆ ਜਾਵੇ ਕਿ ਰੋਂਗ ਸਾਈਡ ਕਿਸੇ ਦੀ ਜਾਨ ਨਾਲ ਖੇਡਣ ਦਾ ਤੈਨੂੰ ਕੋਈ ਵੀ ਅਧਿਕਾਰ ਨਹੀਂ ਹੈ। ਨੌਕਰੀ 'ਤੇ ਸਭ ਤੋਂ ਪਹਿਲਾਂ ਇਹੀ ਚੀਜ਼ ਹੋਣੀ ਚਾਹੀਦੀ ਹੈ ਕਿ ਅਸੀਂ ਡਰਾਈਵਿੰਗ ਕਰਦੇ ਸਮੇਂ ਕਿਸੇ ਦਾ ਨੁਕਸਾਨ ਨਾ ਕਰੀਏ ਔਰ ਇਹ ਬਿਲਕੁਲ ਹੀ ਧੱਕੇ ਨੂੰ ਮਾਰਨ ਵਰਗਾ ਕੰਮ ਹੈ ਕਿ ਕਿਸੇ ਨੂੰ ਟੱਕਰ ਮਾਰਨਾ ਜਾਂ ਰੋਂਗ ਸਾਈਡ 'ਤੇ ਕੋਈ ਹਾਦਸਾ ਹੋ ਜਾਂਦਾ ਤਾਂ ਬਾਅਦ ਵਿੱਚ ਅੱਗੋਂ ਸਮਾਂ ਇਸਨੇ ਗਲਤੀ ਨਹੀਂ ਮੰਨੀ। ਸਾਡੀ ਮਹਿਲਾ ਪੱਤਰਕਾਰ ਨੇ ਦੱਸਿਆ ਕਿ ਇਹਨਾਂ ਨੇ ਗਲਤੀ ਨਹੀਂ ਮੰਨੀ। ਬਹੁਤ ਜ਼ਿਆਦਾ ਜਦੋਂ ਪਬਲਿਕ ਨੇ ਜ਼ੋਰ ਪਾਇਆ ਸਰ, ਸਾਰਿਆਂ ਨੇ ਘੇਰ ਲਿਆ ਤੇ ਫਿਰ ਇਹਨੇ ਸੌਰੀ ਕਹਿ ਕੇ ਬੱਸ ਨੂੰ ਖਿੱਚ ਦਾ ਮਤਲਬ ਬੱਸ ਵਿੱਚ ਬਹਿ ਕੇ ਉਸ ਨੂੰ ਭਜਾ ਲਿਆ। ਸੋ ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ ਕਿ ਇਸ ਗੱਡੀ ਨੰਬਰ PB06PC0193 ਦੇ ਜੋ ਡਰਾਈਵਰ ਨੇ, ਜੋ ਕੰਡਕਟਰ ਨੇ, ਪਲੀਜ਼ ਪਲੀਜ਼ ਇਹਨਾਂ ਨੂੰ ਥੋੜ੍ਹਾ ਜਿਹਾ ਹਦਾਇਤ ਕੀਤੀ ਜਾਵੇ ਔਰ ਥੋੜ੍ਹਾ ਜਿਹਾ ਫਟਕਾਰ ਲਗਾਈ ਜਾਵੇ ਕਿ ਤੁਹਾਨੂੰ ਕਿਸੇ ਦੀ ਜ਼ਿੰਦਗੀ ਨਾਲ ਖੇਡਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਮੈਂ DDS news ਤੋਂ ਗੋਪੀ ਜੀਰੇਵਾਲਾ, ਧੰਨਵਾਦ।